ਸ਼੍ਰੀ ਜੀਵਨ ਨਗਰ ਵਿਖੇ ਚੱਲ ਕੇ ਤੁਸੀਂ ਅੱਜ ਦਰਸ਼ਨ ਦਿੱਤੇ ਤੇ ਅੱਜ ਇੱਥੇ ਆਉਣ ਦਾ ਮੁੱਖ ਕਾਰਨ ਕੀ ਹੈ?
ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਗੁਰੂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਮੁਖ ਪਿਆਰਿਓ, ਅਸੀਂ ਦਰਸ਼ਨ ਦੇਣ ਨਹੀਂ ਆਏ, ਇੱਥੋਂ ਜੀਵਨ ਮਿਲਦਾ ਏ ਜੀਵਨ ਨਗਰ ਤੋਂ। ਇੱਥੇ ਸਾਧੂ ਤਪਸਵੀ ਬੈਠੇ ਹੋਏ ਨੇ, ਅਸੀਂ ਤਾਂ ਦਰਸ਼ਨ ਕਰਨ ਆਏ ਹਾਂ ਜੀ, ਦੇਣ ਵਾਸਤੇ ਨਹੀਂ ਆਏ।
ਬਾਬਾ ਜੀ, ਇੱਕ ਤੁਸੀਂ ਆਫ ਕੈਮਰਾ ਗੱਲ ਕਰ ਰਹੇ ਸੀ ਕਿ ਜਿਹੜੇ ਕਟਿੰਗ ਵਾਲੇ ਮਨੁੱਖ ਨੇ ਉਹ ਕੀ ਗੁਰਬਾਣੀ ਨੂੰ ਨਹੀਂ ਪੜ੍ਹ ਸਕਦੇ ਜਾਂ ਗੁਰੂ ਗ੍ਰੰਥ ਸਾਹਿਬ ਰਚਨਾ ਨਹੀਂ ਕਰ ਸਕਦੇ?
ਪੜ੍ਹ ਸਕਦੇ, ਕਿਉਂ ਨਹੀਂ ਪੜ੍ਹ ਸਕਦੇ?
ਤੇ ਅਕਸਰ ਤੁਸੀਂ ਵੀਡੀਓ ਵੀ ਦੇਖੀ ਹੋਣਗੀਆਂ ਜੀ ਸੋਸ਼ਲ ਮੀਡੀਆ ਤੇ, ਤੇ ਇਸ ਚੀਜ਼ ਦੀ ਜਿਹੜੀ ਨਿੰਦਿਆ ਕੀਤੀ ਜਾਂਦੀ ਜਾਂ ਇਹਦਾ ਖੰਡਨ ਕੀਤਾ ਜਾਂਦਾ, ਇਹਦਾ ਕੀ ਕਾਰਨ ਹੈ?
ਕਾਰਨ ਇਹਦਾ ਇਹ ਵੀ ਜਿਹੜੇ ਸਾਡਾ ਸਿੱਖ ਪੰਥ ਨੇ ਉਹ ਤਾਂ ਹਾਈਜੈਕ ਹੋ ਗਿਆ, ਗੁਰੂ ਦੀ ਮਰਿਆਦਾ ਤੇ ਦਰਕਨਾਰ ਹੋ ਗਈ। ਇਹ ਤਾਂ ਹੁਣ ਸਿਰਫ ਤੇ ਸਿਰਫ ਇਹਨਾਂ ਨੂੰ ਡਰਾ ਕੇ ਧਮਕਾ ਕੇ ਸਿੱਖੀ ਤੋਂ ਦੂਰ ਕੀਤਾ ਜਾਂਦਾ। ਹੁਣ ਇੱਕ ਐਗਜ਼ਾਮਪਲ ਲੈ ਲਈਏ, ਤੁਸੀਂ ਆਪਦੇ ਬੱਚੇ ਨੂੰ ਸਾਈਕਲ ਲਿਆ ਕੇ ਦਿਓ ਤੇ ਉਸ ਬੱਚੇ ਨੂੰ ਇੰਨੀ ਗੱਲ ਕਹਿ ਦਿਓ ਵੀ ਜਿੰਨਾ ਚਿਰ ਤੈਨੂੰ ਚਲਾਉਣਾ ਨਹੀਂ ਆਉਂਦਾ ਇਹਨੂੰ ਹੱਥ ਨਹੀਂ ਲਾਉਣਾ, ਤਾਂ ਸਿੱਖੂਗਾ ਕਿੱਥੋਂ? ਗਧੇ ਤੋਂ। ਸਾਈਕਲ ਤੋਂ ਹੀ ਸਿੱਖੂਗਾ ਨਾ, ਅੱਜ ਡਿੱਗੂਗਾ, ਕੱਲ੍ਹ ਟੁੱਟੂਗਾ, ਫਿਰ ਉਹਨੂੰ ਆ ਜਾਊਗਾ। ਜੇ ਗੁਰਬਾਣੀ ਪੜ੍ਹੇਗਾ, ਗੁਰਬਾਣੀ ਵਿੱਚੋਂ ਉਹਨੂੰ ਕੁਝ ਜਿਹੜੀਆਂ ਗੱਲਾਂ ਸਾਬਤ ਸੂਰਤ ਦਸਤਾਰ ਸਿਰਾ ਮਹਾਰਾਜ ਦੀ ਬਾਣੀ ਉਹਦੇ ਕੰਨ ਵਿੱਚ ਪਏਗੀ, ਉਹਨੂੰ ਸਮਝ ਲੱਗੇਗੀ, ਉਹਨੂੰ ਖੁਦ ਨੂੰ ਹੀ ਸ਼ਰਮ ਮਹਿਸੂਸ ਹੋਏਗੀ ਵੀ ਯਾਰ ਮੈਂ ਕਿੱਧਰ ਨੂੰ ਜਾ ਰਿਹਾ। ਜਿੰਨਾ ਚਿਰ ਉਸਨੂੰ ਚਾਨਣ ਹੀ ਨਹੀਂ ਆ, ਤੇ ਚਾਨਣ ਦੇ ਉਹਨੂੰ ਲਾਗੇ ਵੀ ਨਾ ਜਾਣ ਦਈਏ ਤੇ ਉਹਨੂੰ ਆਖੀਏ ਵੀ ਸੂਰਜ ਚੜ੍ਹਿਆ ਹੀ ਨਹੀਂ, ਇੱਦਾਂ ਤੇ ਹੁੰਦੀ ਨਹੀਂ ਨਾ। ਉਹ ਪੜ੍ਹਨਗੇ ਗੁਰਬਾਣੀ, ਗੁਰੂ ਦੇ ਨੇੜੇ ਹੋਣਗੇ ਤੇ ਫੇਰ ਹੀ ਗੱਲ ਬਣੂ।
बाबा जी, आज हरियाणा में आने का आपका मुख्य उद्देश्य है?
ਉਦੇਸ਼ ਤਾਂ ਸਾਡਾ ਕੋਈ ਨਹੀਂ ਗਾ, ਬਸ ਇਹ ਅੰਨਜਲ ਲੈ ਆਏ ਆ। ਜਿੱਥੇ ਵੀ ਜਾਣਾ, ਜਿੰਨੇ ਜਿਹੜਾ ਵੇਖੋ ਇੱਕ ਬਰਤਨ ਹੈ, ਜੋ ਬਰਤਨ ਦੇ ਅੰਦਰ ਹੈ ਉਹੀ ਬਾਹਰ ਨਿਕਲਣਾ। ਤੁਸੀਂ ਇੱਥੇ ਤਿੰਨ ਕੇਤਲੀਆਂ ਰੱਖ ਦਿਓ, ਇੱਕ ਦੇ ਵਿੱਚ ਚਾਹ ਪਾ ਦਿਓ, ਇੱਕ ਦੇ ਵਿੱਚ ਦੁੱਧ ਪਾ ਦਿਓ ਤੇ ਇੱਕ 'ਚ ਕੌਫੀ ਪਾ ਦਿਓ, ਠੀਕ ਹੈ, ਇੱਕ 'ਚ ਪਾਣੀ ਭਰ ਦਿਓ, ਚਾਰ ਰੱਖ ਦਿਓ। ਜੋ ਕੇਤਲੀ ਦੇ ਅੰਦਰ ਆ ਨਾ ਉਹੀ ਨਿਕਲਣਾ ਹੈ। ਜਿੱਥੇ ਅਸੀਂ ਜਿੱਥੇ ਵੀ ਜਾਵਾਂਗੇ ਤੇ ਉਹ ਜੋ ਸਾਡੇ ਮਹਾਰਾਜ ਨੇ ਸਾਨੂੰ ਬਖਸ਼ਿਆ ਉਹੀ ਨਿਕਲਣਾ। ਕਾਰਨ ਇੱਥੇ ਅੰਨਜਲ ਆ, ਅੰਨਜਲ ਤੋਂ ਵੱਡਾ ਹੋਰ ਕੋਈ ਕਾਰਨ ਨਹੀਂ। ਪ੍ਰਮੋਟ ਕੀਤਾ। ਸਵਾਲ ਇਹ ਹੈ ਵੀ ਗੁਰੂ ਸਾਹਿਬ ਜੀ ਨੇ ਇਹ ਗੱਲ ਕਹੀ ਹੈ ਕਿ ਜਾਤ ਕੋਈ ਵੀ ਛੋਟੀ ਨਹੀਂ ਹੈ ਤੇ ਕੋਈ ਵੀ ਵੱਡੀ ਨਹੀਂ ਹੈ। ਬਕਾਇਦਾ ਨਾਮ ਦੇ ਕੇ ਕਹਿ ਰਵਿਦਾਸ ਚਮਾਰਾ, ਕਬੀਰ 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 ਜਲਾਹਾ ਮਤ ਕਾ ਧੀਰ, ਹਾਂਜੀ, ਛੀਪੇ ਕੇ ਜਨਮ ਕਾਹੇ ਕੋ ਆਇਓ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਗੁਰੂ ਕਹਾਵੇ, ਭਲੇ ਅਮਰਦਾਸ ਗੁਣ ਤੇਰੇ। ਠੀਕ ਹੈ ਨਾ? ਜਾਤ ਨਹੀਂ, ਉਹਨਾਂ ਨੇ ਇਹ ਨਹੀਂ ਕਿਹਾ ਵੀ ਜਾਤ ਕੋਈ ਨਹੀਂ, ਜਾਤ ਨੂੰ ਪ੍ਰਮੋਟ ਕੀਤਾ ਹੈ, ਪਰ ਉਹਨਾਂ ਨੇ ਇਹ ਕਿਹਾ ਵੀ ਜਾਨੋ ਜੋਤ ਨਾ ਪੁੱਛੋ ਜਾਤੀ। ਉਹਨਾਂ ਨੇ ਕਿਹਾ ਵੀ ਜਾਤ, ਉੱਚੀ ਜਾਤ ਵਾਲੇ ਵੀ ਕਮੀਨੇ ਹੈਗੇ ਆ, ਨੀਚ ਹੈਗੇ ਆ। ਕਈ ਨੀਵੀਆਂ ਜਾਤਾਂ ਦੇ ਵਿੱਚ ਵੀ ਬ੍ਰਹਮ ਗਿਆਨੀ ਹੈਗੇ ਨੇ, ਰਵਿਦਾਸ ਭਗਤ ਵਰਗੇ, ਸਤਿਗੁਰੂ ਰਵਿਦਾਸ ਵਰਗੇ, ਸਤਿਗੁਰੂ ਕਬੀਰ ਜੀ ਵਰਗੇ। ਇਸ ਕਰਕੇ ਜਾਤ ਦਾ ਜਿਹੜਾ ਨਾ ਆਪਾਂ ਇਹ ਸਵਾਲ ਕਰਦੇ ਵੀ ਜਾਤ ਨੂੰ ਖੰਡਨ ਕੀਤਾ, ਜਾਤ ਨੂੰ ਖੰਡਨ ਨਹੀਂ ਕੀਤਾ ਮਹਾਰਾਜ।
ਨਹੀਂ, ਮੈਂ ਤੁਹਾਡੀ ਗੱਲ ਸੁਣਿਆ ਬਾਬਾ ਜੀ, ਅਹ, ਲੇਕਿਨ ਆਮ ਇਨਸਾਨ ਤੇ ਕਰ ਰਿਹਾ ਨਾ ਗੁਰੂ ਸਾਹਿਬ ਕਿਤੇ।
ਇਨਸਾਨ ਕਰ ਰਿਹਾ, ਜਦੋਂ ਗੁਰਬਾਣੀ ਤੋਂ ਤਾਂ ਦੂਰ ਕਰ ਦਿੱਤਾ, ਠੀਕ ਹੈ ਨਾ, ਗੁਰਬਾਣੀ ਪੜ੍ਹਨ ਨਹੀਂ ਦੇਣੀ।
ਹਾਂ, ਹਾਂਜੀ।
ਜੇ ਕੋਈ ਸਰਦਾਰ ਮੁੰਡਾ ਵੀ ਪੜ੍ਹਦਾ ਨਾ, ਉਹਨੂੰ ਕਹਿਣਾ ਜਦ ਤੱਕ ਤੈਨੂੰ ਸੰਥਿਆ ਨਹੀਂ, ਜਦ ਤੱਕ ਤੈਨੂੰ ਆਉਂਦੀ ਨਹੀਂ ਤਾਂ ਤੂੰ ਪੜ੍ਹਨੀ ਨਹੀਂ। ਇਹ ਪਹਿਲਾਂ ਹੀ ਸਵਾਲ ਕਰਤਾ ਵੀ ਆਊ ਕਿੱਦਾਂ, ਚਲਾਊਗਾ ਤੇ ਗੱਡੀ ਫੇਰ ਹੀ ਆਊਗੀ। ਗੁਰਬਾਣੀ ਦੇ ਨੇੜੇ ਤਾਂ ਸਾਨੂੰ ਜਾਣ ਨਹੀਂ ਦਿੰਦੇ, ਸਾਨੂੰ ਰੱਖ ਲਿਆ ਬਾਰ-ਬਾਰ। ਹੁਣ ਜਿਹੜੇ ਇਤਿਹਾਸ ਸਾਨੂੰ ਸੁਣਾਏ ਜਾਂਦੇ ਨੇ, ਉਹ ਤਾਂ ਇਤਿਹਾਸ ਵੀ ਜਿਹੜਾ ਹੈ ਉਹ ਗੁਰਮਤਿ ਉੱਤੇ ਵੀ ਪੂਰਾ ਨਹੀਂ ਉਤਰਦਾ ਤੇ ਵਿਗਿਆਨ ਤੇ ਵੀ ਪੂਰਾ ਨਹੀਂ ਉਤਰਦਾ। ਇੱਕੋ ਹੀ ਲਿਖਾਰੀ ਇੱਕ ਪਾਸੇ ਕਹੀ ਜਾਂਦਾ ਗੁਰੂ ਨਾਨਕ ਸਾਹਿਬ ਜੀ ਸੁੱਤੇ ਪਏ ਸੀ ਤੇ ਪਰਛਾਵਾਂ ਘੁੰਮ ਗਿਆ, ਸੱਪ ਨਿਕਲਿਆ, ਉਹਨੇ ਛਾਂ ਕਰ ਲਈ। ਉਹੀ ਲਿਖਾਰੀ ਅੱਗੇ ਜਾ ਕੇ ਕਹਿੰਦਾ ਇੱਕ ਦਿਨ ਫੇਰ ਸੁੱਤੇ ਪਏ ਸੀ ਤੇ ਅੱਜ ਸਾਰੇ ਦਰਖਤਾਂ ਦਾ ਪਰਛਾਵਾਂ ਘੁੰਮ ਗਿਆ, ਜਿਹਦੇ ਥੱਲੇ ਗੁਰੂ ਨਾਨਕ ਸੁੱਤੇ ਸੀ ਉਹਦਾ ਪਰਛਾਵਾਂ ਹੀ ਨਹੀਂ ਘੁੰਮਿਆ। ਪੁੱਛਿਆ ਜਾਵੇ ਉਹਨਾਂ ਨੂੰ ਕਿਉਂ ਅੱਜ ਸੱਪ ਭੂਆ ਕੋਲ ਗਿਆ ਸੀ, ਅੱਜ ਕਿਉਂ ਨਹੀਂ ਘੁੰਮਿਆ ਪਰਛਾਵਾਂ ਉਹਦਾ? ਇਹੋ ਜਿਹੀਆਂ ਸਾਖੀਆਂ ਸੁਣਾ ਸੁਣਾ ਕੇ ਤਾਂ ਅਸੀਂ ਮੈਜਿਕ ਨਾਲ ਜੋੜਦੇ ਹਾਂ, ਜਦੋਂ ਕਿ ਗੁਰੂ ਨਾਨਕ ਦੀ ਬਾਣੀ ਵਿੱਚ ਲੌਜਿਕ ਹੈ, ਠੀਕ ਹੈ ਨਾ। ਲੌਜਿਕ ਨਾਲ ਜੁੜਾਂਗੇ ਤਾਂ ਸਾਨੂੰ ਸਮਝ ਆਵੇਗੀ। ਜਦੋਂ ਹੁਣ ਉੱਥੇ ਮੈਂ ਗਿਆ ਤਾਂ ਆਪਣਾ ਸੁਲਤਾਨਪੁਰ ਲੋਧੀ, ਉੱਥੇ ਹੁਣ ਵੱਟੇ ਪਏ ਨੇ, ਉਹ ਨਦੀ ਚੋਂ ਕੱਢ ਕੇ ਪੱਥਰ ਦੇ ਰੱਖ ਦਿੱਤੇ। ਇੱਕ ਸੇਵਾਦਾਰ ਦੱਸੀ ਜਾਂਦਾ ਜੀ ਇਹਦੇ ਨਾਲ ਗੁਰੂ ਨਾਨਕ ਸਾਹਿਬ ਜੀ ਤੱਕੜੀ ਤੋਲ, ਤੱਕੜੀ ਤੇ ਗੁਰੂ ਨਾਨਕ ਸਾਹਿਬ ਤੋਲਦੇ ਹੀ ਨਹੀਂ ਸੀ, ਉਹ ਤਾਂ ਇੰਚਾਰਜ ਸੀਗੇ, ਅਫਸਰ ਸੀਗੇ, ਤੋਲਾ ਤੇ ਵੱਖਰਾ ਹੁੰਦਾ ਹੈ। ਦੂਜੀ ਗੱਲ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਇਹਨਾਂ ਤੇ ਮੋਹਰ ਵਿਖਾਓ। ਉਸ ਟਾਈਮ ਲੋਧੀ ਸਰਕਾਰ ਸੀ, ਕਿੱਥੇ ਆ ਲੋਧੀ ਦੀਆਂ ਮੋਹਰਾਂ? ਇੱਥੇ ਸਰਕਾਰੀ ਡੀਪੂ ਸੀ ਨਾ। ਵੈਸੇ ਵੀ ਕੋਈ ਪ੍ਰਾਈਵੇਟ ਬੰਦਾ ਭਾਵੇਂ ਸਬਜ਼ੀ ਵੇਚਦਾ, ਵੱਟੇ ਤੇ ਸਰਕਾਰੀ ਹੁੰਦੇ ਉਹਦੇ ਕੋਲ, ਇਹ ਸਰਕਾਰੀ ਵੱਟੇ ਵਿਖਾਓ ਕਿੱਥੇ ਆ। ਹਾਂਜੀ, ਫਿਰ ਉਹਨੂੰ ਮੈਂ ਪੁੱਛਿਆ ਵੀ ਇਹਦੀ ਤਾਂ weight ਹੀ ਦੱਸ ਦੇ ਵੀ ਕਿੰਨਾ ਹੈ, ਉਸ ਟਾਈਮ ਕਿੰਨਾ weight ਸੀ, ਇਹ ਕੁਛ ਨਹੀਂ ਦੱਸ ਸਕਿਆ ਉਹ। ਜਦੋਂ ਅਸੀਂ ਜੋੜੀ ਮੈਜਿਕ ਨਾਲ ਜਾਂਦੇ ਹਾਂ ਤੇ ਉਹਨਾਂ ਨੂੰ ਸੋਝੀ ਕਿੱਥੋਂ ਆਊਗੀ? ਲੌਜਿਕ ਨਾਲ ਜੋੜਾਂਗੇ ਤਾਂ ਫਿਰ ਗੱਲ ਬਣੇਗੀ।
आप
ਅਸੀਂ ਇਹ ਹੁਣ ਪ੍ਰੋਗਰਾਮ ਬਣਾ ਰਹੇ ਹਾਂ ਸਾਡੇ ਸਾਥੀ ਸਾਰੇ ਰਲ ਕੇ, ਤੇ ਅਸੀਂ ਹਰ ਰੋਜ਼ ਰਾਤ ਨੂੰ ਕਰ ਨੌਜਵਾਨ ਇਕੱਠੇ ਕਰਕੇ ਇਹਨਾਂ ਨਸ਼ਿਆਂ ਬਾਰੇ, ਪਰਿਵਾਰ ਬਾਰੇ, ਸਮਾਜਿਕ ਜ਼ਿੰਮੇਵਾਰੀਆਂ ਬਾਰੇ, ਪਰਿਵਾਰਕ ਜ਼ਿੰਮੇਵਾਰੀਆਂ ਬਾਰੇ ਆਪਣੇ ਨੌਜਵਾਨਾਂ ਨੂੰ ਦੱਸਾਂਗੇ। ਜਦੋਂ ਖਾਣ ਵਾਲੇ ਨਾ ਰਹਿਣਗੇ ਨਾ ਤੇ ਖਰੀਦਣ ਵਾਲੇ ਨਾ ਰਹਿਣਗੇ, ਨਸ਼ਾ ਫਿਰ ਮੁਕਤ ਹੋਏਗਾ। ਅਸੀਂ ਜੇ ਹੁਣ ਪਾਣੀ ਟੁੱਟਦਾ ਹੈ ਨਾ ਕਿਸੇ ਪਾਸੋਂ, ਸੀਰ ਪੈ ਰਹੀ ਹੈ, ਜੇ ਅਸੀਂ ਬਾਹਰਲੇ ਪਾਸਿਓਂ ਸੀਰ ਨੂੰ ਬੰਦ ਕਰਾਂਗੇ ਕਦੀ ਬੰਦ ਨਹੀਂ ਹੋਊਗੀ, ਇੱਥੋਂ ਬੰਦ ਕਰਾਂਗੇ ਦੂਜੀ ਜਗ੍ਹਾ ਖੁੱਲ੍ਹ ਜੂਗੀ। ਸਾਨੂੰ ਅੰਦਰੋਂ ਬੰਦ ਕਰਨਾ ਪਏਗਾ। ਜਦੋਂ ਨਸ਼ਾ ਖਾਣ ਵਾਲੇ ਮੁਕਤ ਹੋ ਗਏ ਤੇ ਵੇਚਣ ਵਾਲਿਆਂ ਤੇ ਮੁਕਤ ਹੋ ਹੀ ਜਾਣਾ ਫਿਰ।
लास्ट सवाल है, आ, सिख समाज को क्या अपील करना चाहोगे, क्या संदेश देना?
ਅਸੀਂ ਬੇਨਤੀ ਇਹ ਕਰਾਂਗੇ ਵੀ ਜਿਹੜੇ ਜਾਤਾਂ ਪਾਤਾਂ ਦੇ ਕੋਹੜ ਚੋਂ ਬਾਹਰ ਨਿਕਲ ਕੇ, ਹਰ ਜਾਤ ਦੇ ਵਿੱਚ ਮਾੜੇ ਬੰਦੇ ਜ਼ਰੂਰ ਹੁੰਦੇ ਆ, ਕੋਈ ਜਾਤ ਮਾੜੀ ਨਹੀਂ ਹੁੰਦੀ, ਜਿੱਦਾਂ ਦੀ ਮਰਜ਼ੀ ਜਾਤ ਹੋਵੇ ਮਾੜੀ ਨਹੀਂ ਹੁੰਦੀ। ਹਰ ਜਾਤ ਵਿੱਚ ਬੰਦੇ ਮਾੜੇ ਜ਼ਰੂਰ ਹੁੰਦੇ ਆ। ਬੰਦੇ ਮਾੜੇ ਨੂੰ ਮਾੜਾ ਕਹੋ, ਉਹਦੀ ਜਾਤ ਨੂੰ ਮਾੜਾ ਨਾ ਕਹੋ। ਜਿਸ ਤਰ੍ਹਾਂ ਅਸੀਂ ਕੋਈ ਅਸੀਂ ਬਹੁਤ ਥਾਂ ਤੇ ਗਏ ਆ, ਹੁਣ ਜੱਟ ਦਾ ਤੇ ਮਜ਼੍ਹਬੀ ਦਾ ਬਹੁਤ ਰਿਸ਼ਤਾ ਗੂੜਾ ਹੈ, ਕਈ ਜਗ੍ਹਾ ਤੇ ਇਹਨਾਂ ਦੀ ਲੈਣ ਦੇਣ ਦੀ ਲੜਾਈ ਹੋ ਜਾਂਦੀ ਆ, ਉਹਨੂੰ ਜਾਤੀ ਰੰਗਤ ਦੇ ਦਿੱਤੀ ਜਾਂਦੀ ਆ। ਵੀ ਇਹ ਚੀਜ਼ਾਂ ਬਹੁਤ ਗਲਤ ਹੈ। ਵੀ ਜਿਹੜਾ ਰੌਲਾ ਹੈ ਰੌਲੇ ਉੱਥੇ ਹੀ ਰੱਖੀਏ, ਉਹਨੂੰ ਜਾਤ ਤੱਕ ਨਾ ਲੈ ਕੇ ਜਾਈਏ। ਹਰ ਜਾਤ ਵਿੱਚ ਚੰਗੇ ਇਨਸਾਨ ਹੈਗੇ ਨੇ, ਹਰ ਜਾਤ ਵਿੱਚ ਮਾੜੇ ਵੀ ਇਨਸਾਨ ਹੈਗੇ ਨੇ, ਪਰ ਜਾਤ ਕੋਈ ਮਾੜੀ ਨਹੀਂ। ਇਹ ਸਤਿਗੁਰੂ ਸਾਡੇ ਕਹਿੰਦੇ।
ਹਾਂਜੀ ਬਾਬਾ ਜੀ, ਅਹ ਭਾਈ ਮਨਦੀਪ ਸਿੰਘ ਜੀ ਚੱਲ ਕੇ ਆਏ ਜੀਵਨ ਨਗਰ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਤਾਂ ਆਪਣੇ ਆਪ ਨੂੰ ਧੰਨ ਧੰਨ ਸਮਝਦੇ ਹਾਂ ਵੀ ਮਹਾਂਪੁਰਖ ਸਾਡੇ ਗੁਰਦੁਆਰਾ ਸਾਹਿਬ ਆਏ ਆ ਤੇ ਸਾਨੂੰ ਬਹੁਤ ਕੁਛ ਵਧੀਆ ਲੱਗਿਆ ਜੀ। ਇਹਨਾਂ ਨੇ ਹੁਣ ਤੇ ਬੜੇ ਸੋਹਣੇ ਬਚਨ ਕੀਤੇ ਜੀ ਇਹਨਾਂ ਨੇ। ਜਿੱਦਾਂ ਆਪ ਜੀ ਦੇ ਜਿੰਨੇ ਸਵਾਲ ਪੁੱਛੇ ਆ, ਵਧੀਆ ਜਵਾਬ ਦਿੱਤੇ ਬਾਬਾ ਜੀ ਨੇ। ਇੱਕ ਜਿਹੜੀ ਤੁਸੀਂ ਜਾਤ ਵਾਲੀ ਗੱਲ ਕਰਦੇ, ਉਹ ਤਾਂ ਗੁਰਬਾਣੀ ਵਿੱਚ ਵੀ ਲਿਖਿਆ ਨਾ, ਜਾਤ ਕਾ ਗਰਬ ਨਾ ਨਹੀਂ ਕਰਨਾ ਚਾਹੀਦਾ। ਇਹ ਤਾਂ ਬਾਣੀ ਨੇ ਉਹਦਾ ਖੰਡਨ ਨਾਲ ਦੀ ਨਾਲ ਹੀ ਕੀਤਾ ਹੋਇਆ ਜੀ।
ਗੁਰੂ ਘਰਾਂ ਦੇ ਵਿੱਚ ਇਸ ਤਰ੍ਹਾਂ ਕੀ ਰੰਗਰੇਟੇ ਸਿੰਘ ਜੋ ਗ੍ਰੰਥ ਸਿੰਘ ਨੇ, ਉਹਨਾਂ ਨੂੰ ਰੱਖਣ ਤੋਂ ਉੱਪਰ ਕਿਤੇ ਨਾ ਕਿਤੇ ਈਰਖਾਬਾਜ਼ੀ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਨਹੀਂ ਰੱਖਿਆ ਗੁਰੂ ਘਰਾਂ ਦੇ ਵਿੱਚ, ਸਿਰਫ ਜਿਹੜੇ ਬਾਬਾ ਜੀਵਨ ਸਿੰਘ ਦੇ ਗੁਰੂ ਘਰ ਉਹਨਾਂ ਵਿੱਚ ਹੀ ਸੇਵਾ ਕਰ ਰਹੇ ਨੇ। ਇਸ ਲਈ ਕੀ ਕਹਿਣਾ ਚਾਹੋਗੇ?
ਨਹੀਂ, ਗੱਲ ਇਸ ਤਰ੍ਹਾਂ ਹੈ ਨਾ ਜੀ, ਗੁਰਬਾਣੀ ਇਹ ਕਹਿੰਦੀ ਹੈ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਮਹਾਰਾਜ ਦੀ ਬਾਣੀ ਤੇ ਇਹ ਕਹਿੰਦੀ ਹੈ ਵੀ ਦੱਦਾ ਦੋਸ਼ ਨਾ ਦੀਜੇ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨ। ਮੈਂ ਬਹੁਤ ਸਾਰੇ ਗੁਰਦੁਆਰਾ ਸਾਹਿਬ 'ਚ ਜਾਂਦਾ ਹੈ, ਬੜਿਆਂ ਨਾਲ ਵਿਚਾਰਾਂ ਹੁੰਦੀਆਂ ਨੇ। ਮੈਂ ਵੀ ਚਾਲੀ ਸਾਲ ਗੁਰਦੁਆਰਿਆਂ ਦੇ ਵਿੱਚ ਡਿਊਟੀ ਕੀਤੀ ਹੈ। ਜਦੋਂ ਮੈਂ ਪੂਰਾ ਹੋਵਾਂਗਾ ਨਾ ਤੇ ਮੇਰੀ ਆਪ ਆਪ ਤਲਾਸ਼ ਹੋਏਗੀ ਵੀ ਬੰਦਾ, ਜਦੋਂ ਸਾਡੇ 'ਚ ਕਮੀਆਂ ਹੁੰਦੀਆਂ ਨਾ, ਉਦੋਂ ਸਾਨੂੰ ਅੱਖ ਝੁਕਾ ਕੇ ਨੀਵੀਂ ਪਾ ਕੇ ਗੱਲ ਕਰਨੀ ਪੈਂਦੀ ਆ। ਜਦੋਂ ਅਸੀਂ ਚਾਰੇ ਕੰਨੀਆਂ ਤੋਂ ਪੂਰੇ ਹੋਵਾਂਗੇ ਨਾ, ਫਿਰ ਅਸੀਂ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਦੇ ਹਾਂ। ਇਸ ਲਈ ਇਹ ਤਾੜੀ ਦੋ ਹੱਥਾਂ ਨਾਲ ਹੀ ਵੱਜਦੀ ਹੈ। ਇੱਥੇ ਕੋਈ ਇਹ ਚੀਜ਼ ਨੂੰ ਨਾ ਮੁੱਦਾ ਬਣਾ ਕੇ ਚੱਲੀਏ ਵੀ ਰੰਗਰੇਟਿਆਂ ਨੂੰ ਡਿਊਟੀ ਨਹੀਂ ਕਰਨ ਦਿੰਦੇ। ਮੈਂ ਰੰਗਰੇਟਾ ਸਰਦਾਰ ਹੈ ਤੇ ਮੈਂ ਜਿੱਥੇ ਵੀ ਡਿਊਟੀ ਕੀਤੀ, ਮੈਂ ਚਾਰ ਜਗ੍ਹਾ ਤੇ ਕੀਤੀ ਆ ਤੇ ਚਾਰ ਜਗ੍ਹਾ ਤੋਂ ਹੀ ਮੈਨੂੰ ਸੰਗਤ ਅੱਗੇ ਲੈ ਕੇ ਗਈ ਆ, ਛੁੱਟੀ ਕਰਕੇ ਨਹੀਂ ਆਇਆ ਮੈਂ। ਤੇ ਬੜਾ ਮਾਣ ਸਨਮਾਨ ਮਿਲਿਆ। ਪ੍ਰਧਾਨ ਜਿਹੜੇ ਸੀ ਪੁੱਛ ਕੇ ਗੱਲ ਕਰਦੇ ਸੀਗੇ। ਜਦੋਂ ਅਸੀਂ ਪੂਰੇ ਨਹੀਂ ਨਾ, ਜੇ ਅੰਮ੍ਰਿਤ ਵੇਲੇ ਅਸੀਂ ਨਹੀਂ ਉੱਠੇ, ਹੁਣ ਅਸੀਂ ਵਿਦਿਆਲਿਆਂ ਚੋਂ ਪੜ੍ਹ ਕੇ ਆਏ ਆ, ਸਾਨੂੰ ਸੰਗਤ ਦੱਸੇ ਵੀ ਮਰਿਆਦਾ ਕੀ ਹੁੰਦੀ ਆ, ਤੇ ਫਿਰ ਸੰਗਤ ਇੱਜ਼ਤ ਕਿੱਥੋਂ ਕਰੂਗੀ ਤੁਹਾਡੀ, ਹਨਾ? ਜੇ ਅਸੀਂ ਹੁਣ ਸਾਨੂੰ ਡਿਊਟੀ ਹੈ ਚਾਰ ਵਜੇ ਉੱਠਣਾ ਹੈ ਤੇ ਸਾਨੂੰ ਰੋਜ਼ ਹੀ ਸ਼ਿਕਾਇਤਾਂ ਦਫ਼ਤਰ ਚ ਆਉਣ ਵੀ ਅੱਜ ਤੂੰ ਲੇਟ ਹੋ ਗਿਆ, ਅੱਜ ਤੂੰ ਲੇਟ ਹੋ ਗਿਆ, ਤੇ ਫਿਰ ਉੱਥੇ ਕਿੱਥੇ ਇੱਜ਼ਤ ਕਿੱਥੇ ਹੋਏਗੀ? ਜੇ ਅਸੀਂ ਇੱਕ ਕਦਮ ਅੱਗੇ ਰਵਾਂਗੇ ਤੇ ਫਿਰ ਹੀ ਸਾਡੀ ਇੱਜ਼ਤ, ਫਿਰ ਸਾਨੂੰ ਆਪਣੀ ਸਾਡੀ ਮੰਗ ਵੀ ਹੋਏਗੀ, ਖਿੱਚ।
ਠੀਕ
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਜਿੰਨੇ ਵੀ ਚੈਨਲ ਵਾਲੇ ਆਏ ਹੋ ਤੁਸੀਂ।
ਠੀਕ।
ਧੰਨਵਾਦ ਕਰਦੇ ਹਾਂ। ਦੀਪ ਸਿੰਘ ਜੀ ਦੀ ਦੀ ਛਤਰ ਛਾਇਆ ਹੇਠ ਇਹਨਾਂ ਨੇ ਜੋ ਵੀ ਸਾਡਾ ਸਵਾਗਤ ਕੀਤਾ ਆ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀਵਨ ਨਗਰ ਪਹੁੰਚਣ ਤੇ ਬਹੁਤ ਬਹੁਤ ਸਾਧ ਸੰਗਤਾਂ ਦਾ ਧੰਨਵਾਦ। ਗੱਲ ਚੱਲੀ ਸੀ ਕਾਫੀ ਸਮੇਂ ਤੋਂ ਸੰਤਾਂ ਦੀ ਵੀ ਨਾਮਧਾਰੀ ਪਰਿਵਾਰ ਇਹ ਵਿਤਕਰਾ ਕਰਦੇ ਸਵਾਲ ਰੱਖਿਆ ਸੀ। ਵਿਤਕਰਾ ਅਸੀਂ ਅੱਜ ਲਗਭਗ ਕਾਫੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਐਸ ਜੀ ਪੀ ਸੀ ਦਾ ਇਲੈਕਸ਼ਨ ਲੜਿਆ ਸੀ ਸਰਦਾਰ ਸਰਜੀਤ ਸਿੰਘ ਮਮੇਰਾ ਕਲਾਂ ਨੇ, ਜਿਨ੍ਹਾਂ ਦਾ ਇੰਨਾ ਭਰਵਾਂ ਹੁੰਗਾਰਾ ਨਾਮਧਾਰੀ ਪਰਿਵਾਰ ਨੇ ਦਿੱਤਾ ਸੀ, ਕਿਸੇ ਜਾਤੀ ਪਾਤੀ ਨੂੰ ਜੇਕਰ ਸੰਬੰਧ ਰੱਖਦੇ ਤੇ ਸਰਦਾਰ ਸਰਜੀਤ ਸਿੰਘ ਦਾ ਸਾਥ ਨਹੀਂ ਦਿੰਦੇ। ਪਰ ਅੱਗੇ ਬਾਬਾ ਜੀ ਗੱਲ ਕਰਕੇ ਗਏ ਆ ਕਿ ਅਸੀਂ ਰੰਗਰੇਟੇ ਆ ਜਿਹੜੇ, ਮੈਂ ਕਈ ਵਾਰੀ ਵਿਚਾਰ ਕਰਦਾ ਹੁੰਨਾ, ਮੇਰੇ ਬੇਟਿਆਂ ਨੂੰ ਆਹੁੰਦਾ ਹੁੰਦਾ ਵੀ ਜੇ ਅਗਰ ਆਪਾਂ ਕਿਤੇ ਨੌਕਰੀ ਕਰਦੇ ਆ ਤੇ ਪੁੱਛਦੇ ਆ ਤੂੰ ਕੀ ਤਨਖਾਹ ਦੇਂਗਾ, ਤਨਖਾਹ ਨਹੀਂ, ਉਹਨੂੰ ਮਜਬੂਰ ਹੀ ਇੰਨਾ ਕਰ ਦਾਂਗੇ ਵੀ ਜੇ ਸਾਨੂੰ ਚਾਲੀ ਹਜ਼ਾਰ ਦੀ ਲੋੜ ਪਈ ਤੇ ਸਾਨੂੰ ਸੱਦੂਗਾ।
ਜੇ ਅੱਜ ਅਸੀਂ ਗੁਰਦੁਆਰੇ ਕਹਿੰਦੇ ਵੀ ਰੰਗਰੇਟਿਆਂ ਨੂੰ ਸੱਦਿਆ ਨਹੀਂ ਜਾਂਦਾ, ਅਸੀਂ ਸਾਫ਼ ਸੂਰਤ ਰੱਬ ਦੀ ਭੰਨੇ ਬੇਈਮਾਨ। ਜੇ ਅਸੀਂ ਸੂਰਤ ਸਭ ਦੀ ਇੰਨੀ ਕਾਮਯਾਬ ਰੱਖਾਂਗੇ ਤੇ ਆਪਣੇ ਪਹਿਰੇ ਤੇ ਰਵਾਂਗੇ, ਤੇ ਕਿਹੜੇ ਗੁਰਦੁਆਰੇ ਕਿ ਜਿਹੜੇ ਸੰਗਰੇਟਿਆਂ ਨੂੰ ਸੱਦਣ? ਬਾਬਾ ਮਨਦੀਪ ਸਿੰਘ ਜੀ ਆਏ ਨੇ ਵਿਦਿਆਰਥੀ, ਕੀ ਇਹ ਰੰਗਰੇਟੇ ਨਹੀਂ? ਇਹਨਾਂ ਦਾ ਦੁਨੀਆ ਵਰਲਡ ਦੇ ਵਿੱਚ ਨਾਮ ਲੈ ਰਹੀ ਆ। ਮੈਂ ਬੇਨਤੀ ਕਰਦਾ ਰੰਗਰੇਟਾ ਪਰਿਵਾਰ ਨੂੰ ਵੀ ਦਸਤਾਰਾਂ ਸਜਾਉਣ, ਸਿੰਘ ਸੱਜਣ ਤੇ ਆਪਣੀ ਇੰਨੀ ਤਾਕਤ ਬਣਾਉਣ ਵੀ ਸਾਨੂੰ ਸੱਦਣ ਦੀ ਨਹੀਂ, ਆਪ ਸੱਦਣ ਆਉਣ ਵੀ ਆਓ ਰੰਗਰੇਟਿਓ, ਗੁਰੂ ਕੇ ਸਿੱਖੋ, ਕਾਮਯਾਬ ਹੋਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।